ਇਹਨਾਂ ਇਲਾਕਿਆਂ 'ਚ ਤੇ ਚੰਦਨ ਨਹੀਂ ਹੈ। ਚੰਦਨ ਭਾਰਤ ਦੇ ਵਿੱਚ ਮੈਸੂਰ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਹੈ, ਕਰਨਾਟਕ ਦੇ ਵਿੱਚ, ਥੋੜਾ ਜਿਹਾ ਤਮਿਲਨਾਡੂ ਦੇ ਵਿੱਚ ਵੀ ਹੈ, ਪਰ ਜ਼ਿਆਦਾ ਕਰਨਾਟਕ ਦੇ ਵਿੱਚ ਹੈ। ਥੋੜਾ ਥੋੜਾ ਆਂਧਰਾ 'ਚ ਵੀ ਮਿਲਦਾ ਹੈ, ਮੱਧ ਭਾਰਤ ਦੇ ਵਿੱਚ ਵੀ ਮਿਲਦਾ ਹੈ, ਪਰ ਅੱਛੀ ਨਸਲ ਦਾ ਜਿਹੜਾ ਚੰਦਨ ਹੈ, 52 ਚੰਦਨ, ਉਹ ਕਰਨਾਟਕ ਦੇ ਵਿੱਚ ਹੈ, ਬੜਾ ਕੀਮਤੀ। ਅਕਸਰ ਜਦ ਚੰਦਨ ਦੇ ਲੱਕੜ ਦੀ ਕਟਾਈ ਹੁੰਦੀ ਹੈ ਤੇ ਫਿਰ ਮੋਰ ਛੱਡੇ ਜਾਂਦੇ ਨੇ। ਕਿਉਂ? ਚੰਦਨ ਨੂੰ ਸੱਪ ਲਿਪਟੇ ਹੁੰਦੇ ਨੇ, ਕੋਬਰੇ, ਫਨੀਅਰ ਨਾਗ। ਚੰਦਨ ਬੜਾ ਸੀਤਲ ਹੈ, ਚੰਦਨ ਬਹੁਤ ਠੰਡਾ ਹੈ ਤੇ ਸੱਪ ਦੇ ਸਿਰ ਦੇ ਜਿਹੜੀ ਜ਼ਹਿਰ ਹੁੰਦੀ ਹੈ, ਅਗਰ ਵੱਧ ਜਾਏ ਸੀਮਾ ਤਾਂ ਫਿਰ ਖੌਲਦੀ ਹੈ। ਅਗਰ ਉਸ ਨੂੰ ਕੋਈ ਜਾਨਦਾਰ ਚੀਜ਼, ਜਾਨਦਾਰ ਜੀਵ ਨਾ ਮਿਲੇ, ਹੋ ਸਕਦਾ ਪੱਥਰ ਨੂੰ ਵੀ ਡੰਗ ਮਾਰੇਗਾ ਜ਼ਹਿਰ ਕੱਢਣ ਲਈ, ਕਿਉਂਕਿ ਸਿਰ ਉਸ ਦਾ ਖੌਲਦਾ ਹੈ। ਉਹ ਦਰਖਤ ਨੂੰ ਵੀ ਡੰਗ ਮਾਰ ਸਕਦਾ ਹੈ। ਕੁਛ ਤੇ ਕਹਿੰਦੇ ਨੇ ਉਹੀ ਪੱਥਰ ਸੰਖੀਆ ਬਣ ਜਾਂਦਾ ਹੈ ਜਿਹਨੂੰ ਫਨੀਅਰ ਨਾਗ ਡੰਗ ਮਾਰਦਾ ਹੈ। ਭਾਰਤ ਦੇ ਤੇ ਇਸ ਤਰ੍ਹਾਂ ਮੰਨਦੇ ਨੇ ਵੈਦ ਲੋਕ, ਉਹਨੂੰ ਸੰਖੀਆ ਕਹਿੰਦੇ ਨੇ। ਇਹ ਸੱਪ ਚੰਦਨ ਨੂੰ ਲਿਪਟੇ ਹੁੰਦੇ ਨੇ, ਚੰਦਨ ਠੰਡਾ ਬੜਾ ਹੈ, ਉਹਨਾਂ ਦੇ ਸਿਰ ਨੂੰ ਠੰਡ ਮਿਲਦੀ ਹੈ। ਅਕਸਰ ਉੱਥੇ ਮੋਰ ਛੱਡਦੇ ਨੇ ਤੇ ਮੋਰ ਸੱਪਾਂ ਨੂੰ ਖਾ ਜਾਂਦਾ ਹੈ, ਮੋਰ ਸੱਪਾਂ ਤੇ ਹਮਲਾ ਕਰਦਾ ਹੈ ਤੇ ਸੱਪ ਡੰਗ ਮਾਰਨ ਦੇ ਵਿੱਚ ਮੋਰ ਨੂੰ ਸਫਲ ਨਹੀਂ ਹੁੰਦਾ, ਕਿਉਂਕਿ ਉਸਦੇ ਐਸੇ ਪੰਖ ਨੇ, ਉਹਨੂੰ ਕੋਈ ਚੋਟ ਤੇ ਹਾਨੀ ਨਹੀਂ ਪਹੁੰਚਦੀ। ਅਕਸਰ ਸੱਪ ਨੱਸਦੇ ਨੇ, ਭੱਜਦੇ ਨੇ ਮੋਰਾਂ ਨੂੰ ਵੇਖ। ਭਗਤ ਕਬੀਰ ਕਹਿੰਦੇ ਨੇ, ਸੈਂਕੜੇ ਸੱਪ ਲਿਪਟੇ ਨੇ ਚੰਦਨ ਨੂੰ, ਕਿ ਚੰਦਨ ਜ਼ਹਿਰੀਲਾ ਹੋ ਜਾਂਦਾ ਹੈ ਤੇ ਚੰਦਨ ਕੋਈ ਗਰਮ ਹੋ ਜਾਂਦਾ ਹੈ? ਨਹੀਂ, ਚੰਦਨ ਸੁਗੰਧ ਤੇ ਠੰਡ ਸੱਪਾਂ ਨੂੰ ਵੀ ਦਿੰਦਾ ਹੈ। ਸੰਤ ਤੇ ਉਹ ਹੈ ਜਿਹਦੀ ਮਹਿਫਿਲ ਵਿੱਚ ਬੈਠ ਕੇ ਕੋਈ ਚੋਰ ਵੀ ਸ਼ਾਂਤ ਹੋ ਜਾਏ। ਇਤਨੀ ਮੈਂ ਅਰਜ਼ ਕਰਦੇ ਹਾਂ।